ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਗੱਲਬਾਤ ਕਰਨੀ ਕਿਸਾਨ ਵੀਰਾਂ ਵੱਲੋਂ ਦੋ ਤਿੰਨ ਸਵਾਲ ਜਿਹੜੇ ਹੁਣ ਮੁੱਖ ਤੌਰ 'ਤੇ ਆ ਰਹੇ। ਪਨੀਰੀ ਬਾਰੇ ਵੀ ਆਪਾਂ ਜਾਣਕਾਰੀਆਂ ਨਾਲ ਦੀ ਨਾਲ ਸਾਂਝੀਆਂ ਕਰ ਰਹੇ ਹਾਂ, ਖਾਦਾਂ ਬਾਰੇ, ਝੋਨੇ ਦੇ ਵਿੱਚ ਆਪਾਂ ਘੱਟ ਖਰਚੇ ਨਾਲ ਜ਼ਰੂਰਤ ਅਨੁਸਾਰ ਜਿਹੜਾ ਹੈਗਾ ਖਾਦ ਜਾਂ ਸਪਰੇਅ ਨਾਲ ਕਿਵੇਂ ਚੰਗਾ ਝਾੜ ਲੈ ਸਕਦੇ, ਉਹਦੇ ਬਾਰੇ ਆਪਾਂ ਨਾਲ ਦੀ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਹੁਣ ਸਵਾਲ ਇਹ ਆ ਰਿਹਾ ਕਿ ਜਿਹੜਾ ਹੈਗਾ ਪਹਿਲਾਂ ਤੋਂ ਹੀ, ਮਤਲਬ ਇਸ ਸਾਲ ਤੁਹਾਨੂੰ ਪਤਾ ਕਿ ਇਸ ਸੀਜ਼ਨ ਦੇ ਵਿੱਚ ਪੂਸਾ ਚੁਤਾਲੀ ਅਤੇ ਹਾਈਬ੍ਰਿਡ ਕਿਸਮਾਂ ਦੀ ਵਿਕਰੀ 'ਤੇ ਪੂਰਨ ਪਾਬੰਦੀ ਸੀ ਅਤੇ ਅਪੀਲ ਵੀ ਸੀਗੀ ਕਿਸਾਨ ਵੀਰਾਂ ਨੂੰ ਕਿ ਇਹ ਕਿਸਮਾਂ ਜਿਹੜੀਆਂ ਹੈਗੀਆਂ ਲੰਬਾ ਸਮਾਂ ਲੈਣ ਵਾਲੀ, ਜਿਵੇਂ ਪੂਸਾ ਚੁਤਾਲੀ, ਡੋਗਰ ਪੂਸਾ, ਪੀਲੀ ਪੂਸਾ ਜਾਂ ਹਾਈਬ੍ਰਿਡ, ਇਹਨਾਂ ਕਿਸਮਾਂ ਦੀ ਪਨੀਰੀ ਨਾ ਬੀਜੋ, ਇਹ ਕਿਸਮਾਂ ਨਾ ਲਾਓ। ਅਤੇ ਕਿਸਾਨ ਵੀਰਾਂ ਦਾ ਸਵਾਲ ਸੀਗਾ ਕਿ ਹੁਣ ਜਾਂ ਕਈਆਂ ਕੋਲੇ ਆਪਣਾ ਕੋਈ ਬੀਜ ਪਿਆ ਸੀਗਾ ਕਿ ਇਹਦੇ ਕੋਈ ਵਿਕਣ 'ਚ ਦਿੱਕਤ ਆਵੇਗੀ ਜਾਂ ਨਹੀਂ ਆਵੇਗੀ, ਤਾਂ ਉਹਦੇ ਬਾਰੇ ਕਿਸਾਨ ਵੀਰੋ ਕਲੀਅਰ ਕੱਟ ਤੁਸੀਂ ਪਿਛਲੇ ਦਿਨੀਂ ਸੀ ਐਮ ਪੰਜਾਬ ਵੱਲੋਂ ਜਿਹੜਾ ਕਲੀਅਰ ਕੱਟ ਸਟੇਟਮੈਂਟ ਸੀ ਇਹ ਕਿ ਇਹ ਜਿਹੜਾ ਹੈਗਾ ਝੋਨਾ ਜਿਹੜਾ ਸਿਫਾਰਸ਼ ਨਹੀਂ ਗਾ, ਇਹ ਨਹੀਂ ਖਰੀਦੇ ਜਾਣਗੇ। ਤਾਂ ਇਸ ਕਰਕੇ ਇਹ ਜਿਹੜੀ ਹੈਗੀ ਤੁਹਾਨੂੰ ਸਮੱਸਿਆ ਆ ਸਕਦੀ ਹੈ, ਕਿਉਂਕਿ ਮੇਰਾ ਮਕਸਦ ਹੈਗਾ ਜੋ ਸਵਾਲ ਹੁੰਦਾ ਮੈਂ ਨਾਲ ਦੀ ਨਾਲ ਜਿਹੜਾ ਹੈਗਾ ਜਾਣਕਾਰੀ ਜਾਂ ਕੋਸ਼ਿਸ਼ ਹੁੰਦਾ ਕਿ ਜਿਹੜੀ ਵਿਚਾਰ ਚਰਚਾ ਹੈਗੀ ਤੁਹਾਡੇ ਨਾਲ ਸਾਂਝੀ ਕਰਾਂ। ਤਾਂ ਇਹ ਕਿਸਮਾਂ ਲਾਉਣ ਤੋਂ, ਪਨੀਰੀ ਬੀਜਣ ਤੋਂ ਗੁਰੇਜ਼ ਕਰੋ। ਜਿਹੜੀ ਹੈਗੀ ਆ ਪੀ ਆਰ ਇੱਕ ਸੌ ਛੱਬੀ, ਇਹਦੇ ਬਾਰੇ ਸੀਗਾ ਕਿ ਅਸੀਂ ਲਾਸਟ ਕਦੋਂ ਤੱਕ ਲਾ ਸਕਦੇ ਹਾਂ। ਤਾਂ ਜਿਹੜੀ ਲੇਟੈਸਟ ਰਿਕਮੈਂਡੇਸ਼ਨ ਤੁਹਾਨੂੰ ਜਿਵੇਂ ਦੱਸਿਆ ਸੀਗਾ ਕਿ ਚੰਗਾ ਝਾੜ ਵੀ ਆ ਜਾਵੇ, ਕੁਆਲਿਟੀ ਵੀ ਚੰਗੀ ਰਹੇ ਅਤੇ ਮੋਇਸਚਰ ਦੀ ਸਮੱਸਿਆ ਨਾ ਆਪਾਂ ਨੂੰ ਆਵੇ, ਕਿਉਂਕਿ ਲੇਟ ਦੇ ਵਿੱਚ ਆਪਾਂ ਕਿਸਮ ਇਹੀ ਲਾਉਂਦੇ ਹਾਂ। ਜੇ ਐਮਰਜੈਂਸੀ ਆ ਤਾਂ ਫਿਰ ਆਹ ਜਿਵੇਂ ਪਿਛਲੇ ਸਾਲਾਂ 'ਚ ਕਈ ਵਾਰ ਇੱਕ ਦੋ ਜਿਹੜਾ ਹੈਗਾ ਜਗ੍ਹਾ 'ਤੇ ਕਾਫੀ ਕਿਸਾਨ ਵੀਰਾਂ ਦਾ ਝੋਨਾ ਖਰਾਬ ਹੋਇਆ ਸੀ, ਤਾਂ ਅਗਸਤ ਦੇ ਪਹਿਲੇ ਹਫ਼ਤੇ ਵੀ ਕਿਸਾਨ ਵੀਰਾਂ ਨੇ ਇਹ ਕਿਸਮ ਲਾਈ, ਕਿਉਂਕਿ ਘੱਟ ਸਮੇਂ ਵਾਲੀ ਕਿਸਮ ਆਪਣੇ ਕੋਲ ਆਪਸ਼ਨ ਹੀ ਰਹਿ ਜਾਂਦੀ। ਪਰ ਸਧਾਰਨ ਹਾਲਾਤਾਂ ਦੇ ਵਿੱਚ ਤੁਸੀਂ ਪੰਦਰਾਂ ਜੁਲਾਈ ਤੱਕ ਇਹਦੀ ਲਵਾਈ ਕਰ ਦੇਣੀ ਆ ਅਤੇ ਵੀਹ ਜੂਨ ਤੱਕ ਲਾਸਟ ਤੁਸੀਂ ਜਿਹੜੀ ਇਹਦੀ ਪਨੀਰੀ ਬੀਜ ਸਕਦੇ, ਕਿਉਂਕਿ ਵੀਹ ਬਾਈ ਪੱਚੀ ਦਿਨ 'ਚ ਪਨੀਰੀ ਤਿਆਰ ਹੋ ਜਾਂਦੀ ਹੈ। ਵੀਹ ਜੂਨ ਤੱਕ ਇਹਦੀ ਤੁਸੀਂ ਪਨੀਰੀ, ਅਜੇ ਮਤਲਬ ਬਾਰਾਂ ਤੇਰਾਂ ਦਿਨ ਹੋਰ ਹੈਗੇ ਆ ਕਿ ਤੁਸੀਂ ਪਨੀਰੀ ਦੀ ਬਿਜਾਈ ਜਿਹੜੀ ਹੈਗੀ ਹੈ ਇਹਦੀ ਕਰ ਸਕਦੇ ਆ। ਘੱਟ ਸਮੇਂ 'ਚ, ਘੱਟ ਖਰਚੇ 'ਚ ਬਹੁਤ ਚੰਗਾ ਝਾੜ ਅਤੇ ਪਰਾਲੀ ਜਿਹੜੀ ਹੈਗੀ ਆ ਸਾਂਭਣ ਦੀ ਕੋਈ ਦਿੱਕਤ ਨਹੀਂ, ਕਿਉਂਕਿ ਪਰਾਲੀ ਦੇ ਵਿੱਚ ਵੀ ਅੱਗੇ ਆਪਾਂ ਨੂੰ ਜਿਹੜਾ ਹੈਗਾ ਉਹ ਸਮੱਸਿਆ ਨਾ ਆਵੇ। ਪਰਾਲੀ ਆਪਾਂ ਖੇਤ 'ਚ ਸਾਂਭ ਕੇ ਜਿਹੜੀ ਹੈਗੀ ਆ ਕਣਕ ਦੀ ਬਿਜਾਈ ਕਰ ਸਕੀਏ, ਆਪਣੇ ਕੋਲ ਟਾਈਮ ਗੈਪ ਵੀ ਉਨਾ ਬਚ ਜਾਵੇ, ਤਾਂ ਕਿ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ। ਕਿਉਂਕਿ ਜਿਹੜਾ ਝੋਨੇ ਦੀ ਪਰਾਲੀ ਉਹ ਆਪਣੀ ਖਾਦ ਤਾਂ ਹੈਗੀ ਹੈਗੀ ਹੈ ਕਿ ਆਪਾਂ ਜਿਹੜੇ ਹੈਗੇ ਵੱਧ ਤੋਂ ਵੱਧ ਇਹ ਇਹ ਤੋਂ ਫਾਇਦਾ ਲੈ ਸਕਦੇ, ਫਸਲੀ ਰਹਿੰਦ ਖੂੰਹਦ ਨੂੰ ਖੇਤ ਦੇ ਵਿੱਚ ਵਾਹ ਕੇ ਬਿਜਾਈ ਕਰਕੇ, ਚਾਹੇ ਉਹ ਆਪਾਂ ਉੱਪਰ ਮਲਚਿੰਗ ਕਰਕੇ ਹੈਪੀ ਸੀਡਰ ਆ, super seeder, sir surface seeder, smart seeder ਆ ਜਾਂ ਫਿਰ ਸੁਪਰ ਸੀਡਰ ਹੈ, ਜਾਂ ਤੁਸੀਂ ਰੋਟਾਵੇਟਰ ਨਾਲ ਬਿਜਾਈ ਕਰਦੇ ਆ, ਉਹ ਤੁਹਾਡੀ ਚੋਇਸ ਹੁੰਦੀ ਆ। ਤਾਂ ਕਿਉਂਕਿ ਕ ਜਿਹੜਾ ਝੋਨੇ ਦੀ ਪਰਾਲੀ ਸਾੜਨ 'ਤੇ ਵੀ ਜਿਹੜੀ ਪੂਰਨ ਪਾਬੰਦੀ ਹੁੰਦੀ ਹਰ ਸਾਲ, ਤਾਂ ਇਸ ਕਰਕੇ ਆਪਾਂ ਨੂੰ ਇਸ ਤਰ੍ਹਾਂ ਦੀ ਕੋਈ ਵੀ ਕਿਸਮ ਦੀ ਦਿੱਕਤ ਨਾ ਆਵੇ, ਨਾ ਝੋਨਾ ਵਿਕਣ 'ਚ ਅਤੇ ਨਾ ਪਰਾਲੀ ਸਾਂਭਣ 'ਚ। ਇਸ ਕਰਕੇ ਤੁਸੀਂ ਘੱਟ ਅਤੇ ਦਰਮਿਆਨੇ ਸਮੇਂ ਵਾਲੀਆਂ ਝੋਨੇ ਦੀਆਂ ਕਿਸਮਾਂ ਅਤੇ ਜਾਂ ਤੁਸੀਂ ਬਾਸਮਤੀ ਦੀ ਲਵਾਈ ਕਰੋ। ਉਹਦੇ ਵਿੱਚ ਆਪਾਂ ਜਿਹੜਾ ਹੈਗਾ ਨਾਲ ਦੀ ਨਾਲ ਜਿਵੇਂ ਜਿਵੇਂ ਤੁਹਾਡੇ ਸਵਾਲ ਆਉਂਦੇ ਆ, ਕਿਉਂਕਿ ਅਜੇ ਤੁਹਾਡੇ ਏਰੀਏ ਦੇ ਵਿੱਚ ਕਿ ਕਿੰਨਾ ਅਤੇ ਕਿਹੜਾ ਝੋਨਾ ਜਿਹੜਾ ਲਾਉਣ ਵਾਸਤੇ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਅਜੇ ਕੋਈ ਬਹੁਤਾ ਰਕਬਾ ਨਹੀਂ ਲੱਗਿਆ, ਨਾ ਮਾਤਰ ਹੈ, ਕਿਸਾਨ ਵੀਰ ਅਜੇ ਤਿਆਰੀ ਕਰ ਰਹੇ ਆ। ਅਤੇ ਮੈਨੂੰ ਉਮੀਦ ਹੈ ਕਿ ਜਿਹੜੀ ਤਕਰੀਬਨ ਦਰਮਿਆਨੇ ਸਮੇਂ ਵਾਲੀਆਂ ਜਾਂ ਘੱਟ ਸਮੇਂ ਵਾਲੀਆਂ ਕਿਸਮਾਂ ਜ਼ਿਆਦਾਤਰ ਕਿਸਾਨ ਵੀਰਾਂ ਨੇ ਪਨੀਰੀ ਬੀਜੀ ਆ, ਅਤੇ ਉਹਦੇ ਵਿੱਚ ਆਪਣੀ ਜਿਹੜੀ ਹੈਗੀ ਇਕਨੋਮੀਕਲ ਬੈਨੀਫਿਟ ਵੀ ਹੈਗਾ, ਆਰਥ ਆਰਥਿਕ ਤੌਰ 'ਤੇ ਵੀ ਪੱਖ ਤੋਂ ਫਾਇਦਾ, ਪਾਣੀ ਦੀ ਬੱਚਤ ਵਾਲੇ ਪੱਖ ਤੋਂ ਅਤੇ ਵਾਤਾਵਰਨ ਦੀ ਸਾਂਭ ਸੰਭਾਲ ਵਾਲੇ ਪੱਖ ਤੋਂ। ਹੋਰ ਸਵਾਲ ਹੋਵੇ, ਸੁਝਾਅ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।